ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਡਹੰਸ ਮਹਿਲਾ ਪਹਿਲਾ। ਮਰਨ ਮੁਨਸਾਂ ਸੂਰਿਆਂ ਹੱਕ ਹੈ, ਜੋ ਹੋਏ ਮਰਨ ਪਰਵਾਨੋ। ਸੂਰੇ ਸਹੀ ਅੱਗੈ ਆਖੀਐ, ਦਰਗਾਹ ਪਾਵੇ ਸਾਚੀ ਮਾਨੋ। ਦਰਗਾਹ ਮਾਨ ਪਾਵੇ ਪਤ ਸਿਉ ਜਾਵੇ, ਆਗੈ ਦੂਖ ਨਾ ਲਾਗੈ। ਕਰ ਏਕ ਧਿਆਵੇ ਤਾਂ ਫਲ ਪਾਵੇ, ਜਿਤ ਸੇਵਿਐ ਭਉ ਭਾਗੈ। ਊਚਾ ਨਹੀਂ ਕਹਿਣਾ ਮਨ ਮੇ ਰਹਿਣਾ, ਆਪੇ ਜਾਣੈ ਜਾਣੋ। ਮਰਨ ਮੁਨਸਾਂ ਸੂਰਿਆਂ ਹੱਕ ਹੈ, ਜੋ ਹੋਏ ਮਰਹਿ ਪਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਕ ਬਾਣੀ ਚੈਨਲ ਦੇ ਮਾਧਿਅਮ ਰਾਹੀਂ ਘਰਾਂ ਵਿੱਚ ਬੈਠ ਕੇ ਗੁਰਮਤਿ ਦੀਆਂ ਵਿਚਾਰਾਂ ਸੁਣ ਰਹੀ ਸਾਧ ਸੰਗਤ ਜੀ, ਇਹ ਜੋ ਪਾਵਨ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ, ਗੁਰੂ ਨਾਨਕ ਪਾਤਸ਼ਾਹ ਦਾ ਵਡਹੰਸ ਰਾਗ ਅੰਦਰ ਉਚਾਰਨ ਕੀਤਾ ਹੋਇਆ ਹੈ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੰਨਾ ਪੰਜ ਸੌ ਉਨਾਸੀ ਤੇ ਸੁਸ਼ੋਭਿਤ ਹੈ। ਇਹ ਸ਼ਬਦ ਭਾਵੇਂ ਥੋੜਾ ਲੰਮੇਰਾ ਸੀ, ਇਸ ਤੇ ਤਿੰਨ ਚਾਰ ਹਿੱਸੇ ਹਨ, ਪਰ ਅਸੀਂ ਇਸ ਦਾ ਤੀਜਾ ਭਾਗ ਲਿਆ ਹੈ, ਕਿਉਂਕਿ ਇਹ ਜੋ ਮਹੀਨਾ ਚੱਲ ਰਿਹਾ ਹੈ, ਇਸ ਸ਼ਬਦ ਦੇ ਇਸ ਭਾਗ ਦਾ ਇਸ ਮਹੀਨੇ ਨਾਲ ਬੜਾ ਗੂੜ੍ਹਾ ਸੰਬੰਧ ਹੈ। ਤੋ ਸ਼ਬਦ ਦੀਆਂ ਜੋ ਨਿਚੋੜ ਵਾਲੀਆਂ ਪੰਕਤੀਆਂ ਹਨ, ਉਹ ਇਹ ਹਨ: ਮਰਨ ਮੁਨਸਾਂ ਸੂਰਿਆਂ ਹੱਕ ਹੈ, ਜੋ ਹੋਏ ਮਰਨ ਪਰਵਾਨੋ। ਸੂਰੇ ਸਹੀ ਅੱਗੈ ਆਖੀਐ, ਦਰਗਾਹ ਪਾਵਹਿ ਸਾਚੀ ਮਾਨੋ। ਅਰਥ ਹਨ, ਜੋ ਮਨੁੱਖ ਜਿਉਂਦਿਆਂ ਹੀ ਪ੍ਰਭੂ ਦੀਆਂ ਨਜ਼ਰਾਂ ਵਿੱਚ ਕਬੂਲ ਹੋ ਕੇ ਮਰਦੇ ਹਨ, ਭਾਵ ਜਿਉਂਦਿਆਂ ਹੀ ਜਿਹੜੇ ਵਿਅਕਤੀ ਪੰਜਾਂ ਦੁਸ਼ਟਾਂ ਤੋਂ ਖਹਿੜਾ ਛੁਡਾ ਕੇ ਚੰਗੇ ਗੁਣਾਂ ਦੇ ਧਾਰਨੀ ਹੋ ਕੇ ਜੀਵਨ ਜਿਉਂਦੇ ਹਨ, ਉਹ ਮਰਨ ਤੋਂ ਬਾਅਦ ਅਕਾਲ ਪੁਰਖ ਦੀ ਦਰਗਾਹ ਵਿੱਚ ਪ੍ਰਵਾਨ ਹੋ ਜਾਂਦੇ ਹਨ।
ਉਹ ਪੰਜ ਦੁਸ਼ਮਣ ਕਿਹੜੇ ਹਨ ਜਿਨ੍ਹਾਂ ਕੋਲੋਂ ਮਨੁੱਖ ਨੇ ਜੀਵੰਦਿਆਂ ਮਰਨਾ ਹੈ ਅਤੇ ਜਿਸ ਦੀ ਗੱਲ ਇਸ ਸ਼ਬਦ ਵਿੱਚ ਕੀਤੀ ਗਈ ਹੈ? ਉਹ ਹਨ ਕਾਮ, ਕ੍ਰੋਧ, ਲੋਭ, ਮੋਹ ਤੇ ਅਹੰਕਾਰ। ਜਿਹੜਾ ਵਿਅਕਤੀ ਇਹਨਾਂ ਪੰਜਾਂ ਦੁਸ਼ਮਣਾਂ ਨੂੰ ਮਾਰ ਕੇ, ਇਹਨਾਂ ਤੋਂ ਖਹਿੜਾ ਛੁਡਾ ਕੇ, ਇਹਨਾਂ ਤੋਂ ਉੱਪਰ ਉੱਠ ਕੇ ਚੰਗੇ ਗੁਣਾਂ ਦਾ ਧਾਰਨੀ ਹੋ ਕੇ, ਭਾਵ ਸਤ, ਸੰਤੋਖ, ਦਇਆ, ਧਰਮ ਤੇ ਧੀਰਜ ਵਾਲੇ ਗੁਣ ਗ੍ਰਹਿਣ ਕਰਕੇ ਚੰਗਾ ਜੀਵਨ ਜਿਉਂਦਾ ਹੈ, ਅਤੇ ਫੇਰ ਜਾਂ ਉਹ ਵਿਅਕਤੀ ਜਿਹੜਾ ਮਨੁੱਖਤਾ ਦੇ ਭਲੇ ਲਈ, ਪਰ ਉਪਕਾਰ ਲਈ, ਗਰੀਬ ਤੇ ਮਜ਼ਲੂਮ ਦੀ ਰੱਖਿਆ ਲਈ ਸੰਘਰਸ਼ ਕਰਦਿਆਂ ਹੋਇਆਂ ਆਪਣਾ ਆਪ ਕੁਰਬਾਨ ਕਰ ਦਿੰਦਾ ਹੈ, ਉਸੇ ਦਾ ਮਰਨਾ ਅਤੇ ਜੀਣਾ ਪ੍ਰਵਾਨ ਹੈ ਅਤੇ ਐਸਾ ਵਿਅਕਤੀ ਉਸ ਮਾਲਕ ਦੀ ਦਰਗਾਹ ਵਿੱਚ ਪ੍ਰਵਾਨ ਹੋ ਜਾਂਦਾ ਹੈ। ਇਹ ਜੋ ਮਹੀਨਾ ਚੱਲ ਰਿਹਾ ਹੈ, ਇਹ ਇੱਕ ਮਹਾਨ ਮਹੀਨੇ ਵਜੋਂ ਸੰਸਾਰ ਭਰ ਦੇ ਵਿੱਚ ਯਾਦ ਕੀਤਾ ਜਾਂਦਾ ਹੈ, ਜਿਸ ਮਹੀਨੇ 'ਚ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਸੱਚ ਅਤੇ ਹੱਕ ਦੀ ਖਾਤਰ ਜ਼ਾਲਮ ਦੇ ਜ਼ੁਲਮੀ ਰਾਜ ਨੂੰ ਜੜੋਂ ਪੁੱਟ ਕੇ ਖਾਰੇ ਸਮੁੰਦਰ ਵਿੱਚ ਵਗਾਉਣ ਖਾਤਰ ਆਪਣੇ ਪੂਰੇ ਪਰਿਵਾਰ ਦਾ ਬਲੀਦਾਨ ਦੇ ਕੇ, ਆਪਣੇ ਪੂਰੇ ਪਰਿਵਾਰ ਨੂੰ ਕੁਰਬਾਨ ਕਰਕੇ ਇੱਕ ਐਸਾ ਇਤਿਹਾਸ ਰਚਿਆ ਜਿਹੜਾ ਸੰਸਾਰ ਦੀਆਂ ਕੁੱਲ ਕੌਮਾਂ ਦੇ ਲੋਕਾਂ ਕੋਲ ਕਦੀ ਨਹੀਂ। ਉਂਝ ਤਾਂ ਇਹ ਜੋ ਸ਼ਬਦ ਹੈ, ਇਸ ਦੇ ਵਿੱਚ ਹੀ ਸ਼ਹੀਦਾਂ ਦੇ ਉਸ ਕਰਤੱਵ ਦੀ ਵਿਆਖਿਆ ਕੀਤੀ ਗਈ ਹੈ ਕਿ ਭਈ ਸ਼ਹੀਦ ਕੌਣ ਹੈ ਤੇ ਉਹ ਰੱਬ ਦੀ ਦਰਗਾਹ ਵਿੱਚ ਕਿਵੇਂ ਪ੍ਰਵਾਨ ਹੋ ਜਾਂਦਾ ਹੈ। ਸੂਖ ਸਿੱਖ ਧਰਮ ਵਿੱਚ ਸੂਰਮਾ ਉਸ ਨੂੰ ਆਖਿਆ ਜਾਂਦਾ ਹੈ ਜੋ ਸੱਚ ਅਤੇ ਹੱਕ ਦੀ ਖਾਤਰ ਲੜ ਮਰੇ, ਜੋ ਵਿਸ਼ੇ ਵਿਕਾਰਾਂ ਨਾਲ ਲੜਾਈ ਕਰਕੇ ਇਹਨਾਂ ਤੋਂ ਖਹਿੜਾ ਛੁਡਾ ਕੇ ਚੰਗੇ ਗੁਣਾਂ ਦਾ ਧਾਰਨੀ ਹੋ ਕੇ ਜੀਵਨ ਜੀਵੇ। ਜੋ ਸੂਰਾ ਤਿਸ ਹੀ ਹੋਏ ਮਰਨਾ, ਜੋ ਭਾਗੈ ਤਿਸ ਜੋਨੀ ਫਿਰਨਾ। ਭਈ ਸਹੀ ਚੰਗੀ ਮੌਤ ਸੂਰਮੇ ਹੀ ਮਰਦੇ ਹਨ। ਸੂਰਮੇ ਜੋ ਮਨ ਦੇ ਹੁੰਦੇ ਹਨ, ਜਿਨ੍ਹਾਂ ਦਾ ਮਨ ਬਲਵਾਨ ਹੁੰਦਾ, ਜੋ ਸੱਚ ਹੱਕ ਦੀ ਖਾਤਰ ਆਪਣਾ ਆਪ ਕੁਰਬਾਨ ਕਰਨ ਵਾਲੇ ਹੁੰਦੇ ਹਨ।
ਜਾਂ ਫਿਰ ਸੂਰਮਾ ਉਹ ਹੈ ਜਿਸ ਦੇ ਹਿਰਦੇ ਅੰਦਰ ਪ੍ਰਭੂ ਦੇ ਨਾਮ ਦਾ ਵਾਸਾ ਹੋ ਜਾਂਦਾ ਹੈ, ਉਹ ਮਨ ਨੂੰ ਜਿੱਤ ਲੈਂਦਾ ਹੈ, ਉਸ ਦਾ ਮਨ ਫਿਰ ਡੋਲਦਾ ਨਹੀਂ। ਗੁਰਬਾਣੀ ਦਾ ਫਰਮਾਨ ਹੈ, ਜਾਂ ਕੋ ਹਰ ਰੰਗ ਲਾਗੋ ਇਸ ਯੁਗ ਮੈਂ, ਸੋ ਕਹੀਤ ਹੈ ਸੂਰਾ। ਆਤਮ ਜਿਨੈ ਸਗਲ ਵਸਤਾਂ ਕੈ, ਜਾਂ ਕਾ ਸਤਿਗੁਰ ਪੂਰਾ। ਆਤਮਾ ਨੂੰ ਜਿੱਤ ਲੈਣਾ, ਆਤਮਾ ਨੂੰ ਨਾਮ ਦੇ ਰੰਗ ਵਿੱਚ ਰੰਗ ਲੈਣਾ, ਮਨ ਨੂੰ ਕਾਬੂ ਵਿੱਚ ਕਰਨਾ ਤੇ ਕਿਸੇ ਕਿਸਮ ਦੇ ਭੈ ਡਰ ਨੂੰ ਆਪਣੇ ਨਜ਼ਦੀਕ ਆਉਣ ਹੀ ਨਾ ਦੇਣਾ, ਐਸੇ ਵਿਅਕਤੀ ਸੂਰਮੇ ਅਖਵਾਉਂਦੇ ਹਨ। ਸੂਰਾ ਸੋ ਪਹਿਚਾਨੀਐ, ਕਬੀਰ ਜੀ ਦੇ ਫਰਮਾਨ ਹਨ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜ਼ਾ ਪੁਰਜ਼ਾ ਕਟ ਮਰੈ ਕਬੂ ਨਾ ਛਾੜੈ ਖੇਤ। ਜੋ ਸੱਚ ਅਤੇ ਧਰਮ ਦੀ ਖਾਤਰ ਲੜ ਮਰਦਾ ਹੈ ਅਤੇ ਮੈਦਾਨੇ ਜੰਗ ਵਿੱਚੋਂ ਫਿਰ ਉਹ ਗੀਦੀ ਹੋ ਕੇ ਪਿੱਛੇ ਨਹੀਂ ਹਟਦਾ। ਪਾਤਸ਼ਾਹ ਨੇ ਇੱਕ ਥਾਂ ਤੇ ਨਹੀਂ, ਬਾਰ-ਬਾਰ ਗੁਰਬਾਣੀ ਵਿੱਚ ਸੂਰਮਿਆਂ ਦੀ ਵਿਆਖਿਆ ਕੀਤੀ ਹੈ ਅਤੇ ਗੁਰੂ ਸਾਹਿਬਾਨ ਨੇ ਸਿਰਫ ਇਹ ਉਪਦੇਸ਼ ਹੀ ਸਾਨੂੰ ਨਹੀਂ ਦਿੱਤੇ, ਬਲਕਿ ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਸਿੱਖ ਧਰਮ ਦੀ ਨੀਂਹ ਰੱਖੀ ਤਾਂ ਪਹਿਲੀ ਇੱਟ ਕੁਰਬਾਨੀ ਦੀ ਹੀ ਰੱਖੀ ਸੀ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਸੰਸਾਰ ਤੇ ਪ੍ਰਕਾਸ਼ਮਾਨ ਹੋ ਕੇ ਝਾਤ ਮਾਰੀ, ਵੇਖਿਆ ਸੈਂਕੜੇ ਸਾਲਾਂ ਤੋਂ ਹਿੰਦੁਸਤਾਨ ਦਾ ਸਮਾਜ ਜ਼ਾਲਮ ਹੁਕਮਰਾਨਾਂ ਦੀ ਗੁਲਾਮੀ ਅੰਦਰ ਜਕੜਿਆ ਹੋਇਆ ਜੀਵਨ ਬਤੀਤ ਕਰ ਰਿਹਾ ਹੈ। ਅਣਖ ਅਤੇ ਗੈਰਤ ਹਿੰਦੁਸਤਾਨ ਦੇ ਲੋਕਾਂ 'ਚ ਕਿਤੇ ਨਜ਼ਰ ਨਹੀਂ ਆ ਰਹੀ। ਜੋ ਵੀ ਹਮਲਾਵਰ ਬਾਹਰੋਂ ਹਿੰਦੁਸਤਾਨ ਦੇ ਇਹਨਾਂ ਗੀਦੀ ਲੋਕਾਂ ਦੇ ਸੰਬੰਧ ਵਿੱਚ, ਡਰਪੋਕ ਤੇ ਕਾਇਰ ਲੋਕਾਂ ਦੇ ਸੰਬੰਧ ਵਿੱਚ ਸੁਣਦਾ ਹੈ, ਮੁੱਠੀ ਭਰ ਸਿਪਾਹੀ ਲੈ ਕੇ ਆਉਂਦਾ ਹੈ ਤੇ ਹਿੰਦੁਸਤਾਨ ਤੋਂ ਲੁੱਟਦਾ ਹੈ, ਪੁੱਟਦਾ ਹੈ, ਕੁੱਟਦਾ ਹੈ। ਇੱਥੇ ਤੱਕ ਕਿ ਇੱਥੇ ਦੀ ਬਹੂ ਬੇਟੀ ਨੂੰ ਭੇਡਾਂ ਬੱਕਰੀਆਂ ਵਾਂਗ ਅਗੇਰ ਕੇ ਵਿਦੇਸ਼ਾਂ ਵਿੱਚ ਮੰਡੀਆਂ ਵਿੱਚ ਆ ਕੇ ਟੱਕੇ ਟੱਕੇ ਨਾਲ ਵੇਚਦਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਨੇ ਇੱਕ ਵੱਖਰੇ ਫਲਸਫੇ ਦੀ ਨੀਂਹ ਰੱਖੀ। ਸਿੱਖੀ ਦੇ ਮਹਿਲ ਦੀ ਨੀਂਹ ਦੀ ਪਹਿਲੀ ਇੱਟ ਹੀ ਪਾਤਸ਼ਾਹ ਨੇ ਕੁਰਬਾਨੀ ਦੀ ਰੱਖੀ। ਸ਼ਲੋਕ ਵਾਰਾਂ ਤੇ ਵਧੀਕ ਵਿੱਚ ਅਸੀਂ ਆਮ ਪੜ੍ਹਦੇ ਹਾਂ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਇਸ ਮਾਰਗ ਤੇ ਪੈਰ ਧਰਨ ਵਾਲੇ ਨੂੰ ਆਪਣੇ ਮਨ ਨਾਲ ਇੱਕ ਫੈਸਲਾ ਕਰਨਾ ਹੋਏਗਾ ਕਿ ਲੋੜ ਪੈਣ ਤੇ ਉਸ ਨੂੰ ਸੱਚ ਅਤੇ ਹੱਕ ਦੇ ਖਾਤਰ, ਗਰੀਬ ਤੇ ਮਜ਼ਲੂਮ ਦੀ ਖਾਤਰ, ਆਪਣੀ ਇੱਜ਼ਤ ਨੂੰ ਬਚਾਉਣ ਦੀ ਖਾਤਰ ਆਪਣੇ ਆਪ ਨੂੰ ਕੁਰਬਾਨ ਕਰਨਾ ਹੋਵੇਗਾ। ਕਿਉਂ? ਕਿਸੇ ਇੱਕ ਸ਼ਾਇਰ ਨੇ ਬੜਾ ਸੁੰਦਰ ਲਿਖਿਆ, ਸ਼ਹੀਦੋਂ ਕੀ ਕਤਲਗਾਹੋਂ ਸੇ ਕਿਆ ਬਿਹਤਰ ਕਾਬਾ, ਸ਼ਹੀਦੋਂ ਕੀ ਖਾਕ ਪੇ ਤੋ ਖੁਦਾ ਵੀ ਕੁਰਬਾਨ ਹੋਤਾ ਹੈ। ਸਿੱਖ ਧਰਮ ਵਿੱਚ ਸ਼ਹੀਦ ਦਾ ਬਹੁਤ ਵੱਡਾ ਦਰਜਾ ਹੈ ਅਤੇ ਇਸੇ ਲਈ ਸਿੱਖ ਗੁਰੂ ਸਾਹਿਬਾਨ ਨੇ ਮਨੁੱਖਤਾ ਦੇ ਭਲੇ ਖਾਤਰ ਆਪਣੇ ਆਪ ਨੂੰ ਮਨੁੱਖਤਾ ਦੇ ਭਲੇ ਲਈ, ਪਰਉਪਕਾਰ ਕਰਨ ਲਈ ਕੁਰਬਾਨੀ ਤੱਕ ਦੇਣ ਤੋਂ ਗੁਰੇਜ਼ ਨਹੀਂ ਕੀਤਾ। ਜੇ ਅਸੀਂ ਗੁਰੂ ਨਾਨਕ ਪਾਤਸ਼ਾਹ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਆਪਣਾ ਸੀਸ ਗੁਰੂ ਨਾਨਕ ਪਾਤਸ਼ਾਹ ਨੇ ਤਲੀ ਤੇ ਧਰਿਆ। ਜਦੋਂ ਬਾਬਰ ਵਰਗਾ ਜ਼ਾਲਮ ਬਾਦਸ਼ਾਹ, ਜਿਸ ਦੇ ਹੱਥ ਵਿੱਚ ਖੂਨੀ ਤਲਵਾਰ ਹੈ ਤੇ ਮਜ਼ਲੂਮਾਂ ਦੇ ਖੂਨ ਦੇ ਨਾਲ ਲਿਬੜੀ ਹੋਈ ਹੈ, ਉਸ ਨੂੰ ਵੰਗਾਰਿਆ, ਬਾਬਰ ਨੂੰ ਜਾਬਰ ਆਖਿਆ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਕਲ ਕਾਤੀ ਰਾਜੇ ਕਾਸਾਈ, ਧਰਮ ਪੰਖ ਕਰ ਉੱਡ ਰਿਹਾ, ਕੂੜ ਅਮਾਵਸ ਸੱਚ ਚੰਦਰਮਾ, ਦਿਸੈ ਨਹੀਂ ਕਹਿ ਚੜ੍ਹਿਆ ਵਾਲੀਆਂ ਗੱਲਾਂ ਜ਼ਾਲਮ ਉਸ ਦੇ ਮੂੰਹ ਤੇ ਆਖੀਆਂ। ਤੇ ਇਹ ਕੇਵਲ ਸੂਰਬੀਰਾਂ ਦਾ ਕੰਮ ਹੈ, ਇਹ ਆਪਣੀ ਜਾਨ ਤਲੀ ਤੇ ਧਰਨ ਵਾਲਾ ਕੰਮ ਹੈ। ਭਾਵੇਂ ਬਾਬਰ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਕੈਦ ਵੀ ਕਰ ਲਿਆ, ਪਰ ਗੁਰੂ ਸਾਹਿਬ ਡਰੇ ਨਹੀਂ, ਘਬਰਾਏ ਨਹੀਂ, ਕਿਉਂਕਿ ਦੁਨੀਆ ਨੂੰ ਸੱਚ ਅਤੇ ਹੱਕ ਦੀ ਖਾਤਰ ਡਟਣ ਵਾਲੀ ਉਹ ਮਹਾਨ ਸ਼ਖਸੀਅਤ ਆਪ ਕਿਵੇਂ ਡਰ ਸਕਦੀ ਸੀ? ਇਤਨਾ ਹੀ ਨਹੀਂ, ਬਲਕਿ ਗੁਰੂ ਨਾਨਕ ਪਾਤਸ਼ਾਹ ਦੇ ਅਨੁਯਾਈ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਗੱਲ ਕਰੀਏ, ਤੱਤੀ ਤਵੀ ਤੇ ਬੈਠ ਕੇ ਸਰੀਰ ਨੂੰ ਸੜਵਾਣਾ ਪ੍ਰਵਾਨ ਕਰ ਲਿਆ, ਪਰ ਕਿਸੇ ਜ਼ਾਲਮ ਅੱਗੇ ਝੁਕੇ ਨਹੀਂ, ਉਸੇ ਦੀ ਈਨ ਨਹੀਂ ਮੰਨੀ। ਅੱਗੇ ਚੱਲ ਕੇ ਛੇਵੇਂ ਪਾਤਸ਼ਾਹ ਨੇ ਇੱਕ ਸ਼ਕਤੀਸ਼ਾਲੀ ਮੁਗਲ ਹਕੂਮਤ ਵਿਰੁੱਧ ਇੱਕ ਬਹੁਤ ਬੜਾ ਸੰਘਰਸ਼ ਕੀਤਾ।
ਇੱਕ ਹਥਿਆਰਬੰਦ ਲੜਾਈ ਲੜ ਕੇ ਚਾਰ ਜੰਗਾਂ ਮੁਗਲਾਂ ਨਾਲ ਲੜੀਆਂ ਤੇ ਚਾਰੇ ਜੰਗਾਂ ਵਿੱਚ ਉਹਨਾਂ ਨੂੰ ਸ਼ਿਕਸਤ ਦਾ ਮੂੰਹ ਦੇਖਣਾ ਪਿਆ। ਗੁਰੂ ਸਾਹਿਬ ਦੀ ਜਿੱਤ ਹੋਈ। ਇੱਕ ਨੀਂਹ ਬੱਝ ਗਈ ਜ਼ੁਲਮ ਦੇ ਵਿਰੁੱਧ ਲੜਨ ਦੀ। ਗੁਰੂ ਸਾਹਿਬ ਨੇ ਇੱਕ ਫਰਮਾਨ ਕੀਤਾ ਸੀ ਕਿ ਜਬ ਹਮਰੇ ਦਰਸ਼ਨ ਕੋ ਆਵੋ, ਬਨ ਸੁਚੇਤ ਤਨ ਸ਼ਸਤਰ ਸਜਾਵੋ, ਕਮਰ ਕਸਾ ਕਰ ਦਿਓ ਦਿਖਾਈ, ਹਮਰੀ ਖੁਸ਼ੀ ਹੋਏ ਅਧਿਕਾਈ। ਜਦ ਸਾਡੇ ਦਰਬਾਰ ਵਿੱਚ ਆਵੇ, ਚੰਗਾ ਸ਼ਸਤਰ, ਚੰਗਾ ਘੋੜਾ, ਚੰਗਾ ਚੰਗੀ ਜਵਾਨੀ ਭੇਟ ਕਰੇ। ਕਿਉਂ ਕਿ ਵਕਤ ਮੰਗ ਕਰ ਰਿਹਾ ਕਿ ਜ਼ਾਲਮ ਦੇ ਜ਼ੁਲਮ ਨੂੰ ਠੱਲ ਪਾਉਣ ਲਈ ਹੁਣ ਇਹੋ ਕੁਝ ਕਰਨਾ ਜ਼ਰੂਰੀ ਹੋ ਗਿਆ ਹੈ। ਤਾਂ ਗੱਲ ਇਤਨੇ ਨਹੀਂ, ਇਹ ਜੋ ਮੈਂ ਗੱਲ ਕਰ ਰਿਹਾ ਸੀ, ਹਫਤਾ ਚੱਲ ਰਿਹਾ ਅੱਗੇ ਆਉਣ ਵਾਲਾ, ਇਹ ਸਿੱਖਾਂ ਦੀ ਕਰਬਲਾ ਦੀ ਦਾਸਤਾਨ ਦੁਨੀਆ ਨੂੰ ਦੱਸਦਾ ਹੈ। ਜਦੋਂ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਪੂਰੇ ਪਰਿਵਾਰ ਨੇ ਤੇ ਜਾਨ ਤੋਂ ਪਿਆਰੇ ਪਤ ਸਿੰਘਾਂ ਨੇ ਮਨੁੱਖਤਾ ਦੇ ਭਲੇ ਖਾਤਰ ਅੱਤ ਦੇ ਤਸੀਹੇ ਸਹਿੰਦੇ ਹੋਇਆਂ ਲਾਸਾਨੀ ਕੁਰਬਾਨੀਆਂ ਕਰਕੇ ਦੁਨੀਆ ਦੇ ਲੋਕਾਂ ਨੂੰ ਚਕਿਤ ਕਰ ਦਿੱਤਾ। ਐਵੇਂ ਨਹੀਂ ਜੋਗੀ ਅੱਲਾ ਯਾਰ ਖਾਨ ਸੂਫੀ ਫਕੀਰ ਨੂੰ ਕਹਿਣਾ ਪਿਆ, ਕਿਸ ਸਬਰ ਸੇ ਹਰ ਇੱਕ ਘੜੀ ਤੂਨੇ ਉਠਾਈ, ਕਿਸ ਸ਼ੁਕਰ ਸੇ ਹਰ ਇੱਕ ਚੋਟ ਕਲੇਜੇ ਪੈ ਖਾਈ, ਵਾਲਿਦ ਕੋ ਕਟਾਇਆ ਕਭੀ ਔਲਾਦ ਕਟਾਈ, ਕੀ ਫਿਕਰ ਮੇਂ ਫਾਕੇ ਮੇਂ ਲਾਖੋਂ ਸੇ ਲੜਾਈ, ਅਦਾ ਨੇ ਕਭੀ ਤੁਝਕੋ ਸੰਭਲਨੇ ਨਾ ਦਿਆ ਥਾ, ਕਾਂਟਾ ਦਿਲ ਪੁਰਖੋਂ ਸੇ ਨਿਕਲਨੇ ਨਾ ਦਿਆ ਥਾ, ਗੁਲਸ਼ਨ ਕੋ ਤੇਰੇ ਫੂਲ ਨੇ ਫਲਨੇ ਨਾ ਦਿਆ ਥਾ, ਆਰਾਮ ਸੇ ਪਹਿਲੂ ਕੋ ਬਦਲਨੇ ਨਾ ਦਿਆ ਥਾ। ਜਿਸ ਰਣ ਮੇਂ ਲੜਾ ਬੇਸਰੋ ਸਾਮਾਨ ਲੜਾ ਤੂੰ, ਸੌ ਸਿੰਘ ਲਿਏ ਲਾਖੋਂ ਪੇ ਜਾ ਜਾ ਕੇ ਪੜਾ ਤੂੰ। ਬਹੁਤ ਵੱਡੀ ਸੱਚਾਈਆਂ ਬਿਆਨ ਕੀਤੀਆਂ ਜੋਗੀ ਅੱਲਾ ਯਾਰ ਖਾਨ ਨੇ। ਤੋ ਕਲਗੀਧਰ ਪਾਤਸ਼ਾਹ ਦੀ ਉਮਤ ਨੇ ਫਿਰ ਕਲਗੀਆਂ ਵਾਲੇ ਤੇ ਰਸਤੇ ਤੇ ਤੁਰ ਕੇ ਜੋ ਸ਼ਹੀਦੀਆਂ ਦਾ ਸਿਲਸਿਲਾ ਜਾਰੀ ਕੀਤਾ। ਲੋਕੀ ਜਦੋਂ ਸਿੱਖ ਕੌਮ ਦੀਆਂ ਕੁਰਬਾਨੀਆਂ ਭਰਿਆ ਇਤਿਹਾਸ ਪੜ੍ਹਦੇ ਹਨ, ਉਂਗਲਾਂ ਮੂੰਹ ਵਿੱਚ ਪਾ ਕੇ ਟੁੱਕਣ ਲਈ ਮਜਬੂਰ ਹੋ ਜਾਂਦੇ ਹਨ। ਆਟੇ ਵਿੱਚ ਲੂਣ ਵਰਗੀ ਇਹ ਕੌਮ ਤੇ ਕੁਰਬਾਨੀਆਂ ਦੇ ਖੇਤਰ ਵਿੱਚ ਇਹਨਾਂ ਤੇ ਕੁਰਬਾਨੀਆਂ ਦੇ ਖੂਹ ਗੇੜੇ। ਗੁਰੂ ਨਾਨਕ ਪਾਤਸ਼ਾਹ ਨੇ ਇੱਕ ਐਸਾ ਸੰਘਰਸ਼ ਛੇੜਿਆ, ਗੁਰੂ ਨਾਨਕ ਪਾਤਸ਼ਾਹ ਨੇ ਇੱਕ ਇਨਕਲਾਬ ਲਿਆਂਦਾ। ਲੋਕਾਂ ਦੀ ਜ਼ਹਿਨੀਅਤ ਜੋ ਬੁਜ਼ਦਿਲ ਤੇ ਕਮਜ਼ੋਰ ਹੋ ਚੁੱਕੀ ਸੀ, ਉਸ ਦੀ ਮਾਨਸਿਕਤਾ ਵਿੱਚ ਸੂਰਬੀਰਤਾ ਭਰੀ, ਜੂਝਣ ਲਈ ਚਾਅ ਭਰਿਆ ਤੇ ਉਹ ਕੁਝ ਪਹਿਲੇ ਆਪ ਕਰਕੇ ਦੱਸਿਆ। ਮੈਂ ਗੱਲ ਕਰ ਰਿਹਾ ਸੀ ਸ਼ਹੀਦੀ ਹਫਤੇ ਦੀ।
ਅਨੰਦਪੁਰ ਦਾ ਕਿਲ੍ਹਾ ਮੇਰੇ ਪਾਤਸ਼ਾਹ ਨੇ ਛੱਡਿਆ। ਅੱਠ ਮਹੀਨੇ ਘੇਰਾ ਪਿਆ ਰਿਹਾ, ਅੰਦਰ ਖਾਣ ਨੂੰ ਕੁਝ ਨਹੀਂ, ਦਰਖਤਾਂ ਦੇ ਪੱਤੇ, ਦਰਖਤਾਂ ਦੇ ਸੱਕ ਸੁਕਾ ਕੇ ਪੀਹ ਪੀਹ ਕੇ ਸਿੱਖਾਂ ਨੇ ਖਾਧੇ, ਪੀਣ ਨੂੰ ਪਾਣੀ ਨਹੀਂ। ਪਰ ਇਰਾਦੇ ਇਤਨੇ ਬਲਵਾਨ ਹਨ ਕਿ ਮੌਤ ਨੂੰ ਮਖੌਲਾਂ ਕਰਨ ਵਾਲੇ ਡਟੇ ਹੋਏ ਹਨ। ਆਖਰ ਅੱਠ ਮਹੀਨੇ ਬਾਅਦ ਜਦੋਂ ਜ਼ਾਲਮ ਮੁਗਲਾਂ ਨੇ ਤੇ ਪਹਾੜੀ ਰਾਜਿਆਂ ਨੇ ਝੂਠੀਆਂ ਕਸਮਾਂ ਖਾ ਖਾ ਕੇ ਵਿਸ਼ਵਾਸ ਦਿੱਤਾ, ਤੁਸੀਂ ਕਿਲ੍ਹਾ ਛੱਡ ਜਾਓ, ਸਾਡੀ ਤੁਹਾਡੀ ਲੜਾਈ ਖਤਮ। ਗੁਰੂ ਸਾਹਿਬ ਜਾਣਦੇ ਸਨ, ਪਰ ਫਿਰ ਵੀ ਸਿੱਖਾਂ ਨੂੰ ਦੱਸਣ ਲਈ ਉਹਨਾਂ ਨੇ ਕਿਲ੍ਹਾ ਛੱਡਿਆ ਅਤੇ ਜ਼ਾਲਮਾਂ ਨੇ ਫਿਰ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਸਰਸਾ ਦੇ ਕੰਢੇ ਤੇ ਮੇਰੇ ਪਾਤਸ਼ਾਹ ਨੇ ਦੇਖਿਆ ਅੰਮ੍ਰਿਤ ਵੇਲਾ ਹੋ ਗਿਆ, ਘੋੜੇ ਦੀ ਲਗਾਮ ਖਿੱਚ ਲਈ, ਸਿੰਘੋ ਰੁਕ ਜਾਓ, ਅੱਜ ਅੰਮ੍ਰਿਤ ਵੇਲੇ ਦੇ ਦੀਵਾਨ ਇੱਥੇ ਸਰਸਾ ਦੇ ਕੰਢੇ ਹੀ ਸਜਣਗੇ। ਬਹੁਤ ਹੈਰਾਨੀ ਵਾਲੀ ਗੱਲ ਹੈ। ਸਰੀਰ ਚੀਰਵੀਂ ਸਰਦੀ, ਅੱਤ ਦੀ ਠੰਡ, ਪਹਿਨਣ ਨੂੰ ਕੋਈ ਬਹੁਤੇ ਗਰਮ ਕੱਪੜੇ ਨਹੀਂ। ਅੱਠ ਮਹੀਨੇ ਅਨੰਦਪੁਰ ਦੇ ਕਿਲ੍ਹੇ ਅੰਦਰ ਰਹਿ ਕੇ ਬਿਨਾਂ ਕੁਝ ਖਾਧਿਆਂ ਪੀਤਿਆਂ ਦਰਖਤਾਂ ਦੇ ਸੱਕ ਪੱਤੇ ਖਾ ਖਾ ਕੇ ਗੁਜ਼ਾਰਾ ਕਰ ਰਹੇ ਸਿੰਘ, ਜੋ ਸੁੱਕੇ ਹੱਡੀਆਂ ਦਾ ਪਿੰਜਰ ਰਹਿ ਗਏ ਸਨ। ਤੇ ਜ਼ਾਲਮ ਮਾਰੋ ਮਾਰ ਕਰਦਾ ਪਿੱਛਾ ਕਰ ਰਿਹਾ ਹੈ, ਪਰ ਅਕਾਲ ਪੁਰਖ ਉਸ ਪ੍ਰਭੂ ਦੀ ਸਿਫਤ ਕਿਵੇਂ ਛੱਡ ਸਕਦੇ ਸਨ? ਉੱਥੇ ਦੀਵਾਨ ਸਜ ਗਏ ਤੇ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਤੇ ਹੋਰ ਸਿੰਘਾਂ ਨੂੰ ਦੁਸ਼ਮਣ ਨੂੰ ਰੋਕਣ ਲਈ ਭੇਜਿਆ। ਕਾਲੀ ਬੋਲੀ ਰਾਤ ਵਿੱਚ ਪਰਿਵਾਰ ਖੇਰੂ ਖੇਰੂ ਹੋ ਗਿਆ। ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਇੱਕ ਪਾਸੇ ਚਲੇ ਗਏ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਵੱਡੇ ਸਾਹਿਬਜ਼ਾਦੇ ਇੱਕ ਪਾਸੇ ਤੇ ਕੁਝ ਹੋਰ ਇੱਕ ਸਿੱਖਾਂ ਦਾ ਟੋਲਾ ਉਸ ਅੰਧੇਰੀ ਰਾਤ ਵਿੱਚ ਇਹਨਾਂ ਤੋਂ ਜੁਦਾ ਹੋ ਗਿਆ। ਮਾਤਾ ਗੁਜਰੀ ਕੁੰਭੇ ਮਾਸ਼ਕੀ ਦੇ ਘਰ ਜਾ ਕੇ ਇੱਕ ਰਾਤ ਕੱਟਦੇ ਹਨ, ਜਿੱਥੇ ਲక్ష్ਮੀ ਨਾਂ ਦੀ ਇੱਕ ਔਰਤ ਨੇ, ਉਹ ਭਾਗਾਂ ਭਰੀ ਔਰਤ ਨੇ ਗੁਰੂ ਸਾਹਿਬ ਦੇ ਇਸ ਪਰਿਵਾਰ ਨੂੰ ਮਿੱਸੇ ਪ੍ਰਸ਼ਾਦੇ ਛਕਾਏ। ਤੇ ਦੂਜੇ ਦਿਨ ਫਿਰ ਹੋਇਆ ਕਿ ਮਨੁੱਖਤਾ ਦੇ ਨਾਲ ਅਕਿਰਤ ਘਨਤਾ ਕਰਨ ਵਾਲਾ ਗੰਗੂ ਬ੍ਰਾਹਮਣ ਇਸ ਨੀਤ ਨਾਲ ਇਹ ਸੁਣ ਕੇ ਗੁਰੂ ਗੋਬਿੰਦ ਸਿੰਘ ਜੀ ਮਾਤਾ ਪਾਸ ਕੁੰਬੇ ਮਾਸ਼ਕੀ ਦੇ ਘਰ ਜਦੋਂ ਉਹ ਠਹਿਰੇ ਹੋਏ ਸਨ ਆਇਆ, ਕਹਿਣ ਲੱਗਾ ਮੇਰੇ ਘਰ ਚਲੋ, ਉੱਥੇ ਤੁਸੀਂ ਸੁਰੱਖਿਅਤ ਹੋਵੋਗੇ। ਪਰ ਇਸ ਸੰਬੰਧ ਵਿੱਚ ਬਹੁਤ ਕੁਝ ਕਹਿਣ ਦੀ ਲੋੜ ਨਹੀਂ ਕਿ ਉਸਨੇ ਫਿਰ ਅੱਗੇ ਕੀਤਾ ਕੀ, ਇਹ ਅਸੀਂ ਸਾਰੇ ਜਾਣਦੇ ਹਾਂ।
ਚੰਦ ਦਮੜਿਆਂ ਦੀ ਖਾਤਰ ਆਪਣੀ ਜ਼ਮੀਰ ਵੇਚ ਕੇ ਉਸਨੇ ਜੋ ਅਕਿਰਤ ਘਨਤਾ ਦਾ ਸਬੂਤ ਦਿੱਤਾ, ਆਪਣੇ ਇਤਿਹਾਸ ਨੂੰ ਗੰਧਲਾ ਕਰ ਦਿੱਤਾ, ਉਹ ਸਾਰੇ ਜਾਣਦੇ ਹਨ। ਬੜੇ ਸੁੰਦਰ ਸ਼ਬਦਾਂ ਵਿੱਚ ਕਿਸੇ ਕਵੀ ਨੇ ਬਿਆਨ ਕੀਤਾ ਹੈ, ਦੇਖੋ ਖੇਡ ਤਕਦੀਰ ਨੇ ਖੇਡੀ ਕੈਸੀ, ਵਿਛੜ ਗਿਆ ਪਰਿਵਾਰ ਸਾਰਾ, ਸਰਸਾ ਨਦੀ ਨੇ ਵੰਡਿਆ ਪੁੱਤਰਾਂ ਨੂੰ, ਜਿਗਰ ਹੋ ਗਿਆ ਤਾਰ ਤਾਰ ਸਾਰਾ। ਦੋ ਲਾਲ ਪਿਤਾ ਦੇ ਨਾਲ ਟੁਰ ਪਏ, ਦੋ ਨੇ ਦਾਦੀ ਨਾਲ ਪਾ ਲਿਆ ਪਿਆਰ ਸਾਰਾ। ਕੀ ਕੁਛ ਹੋਇਆ ਤੇ ਕੀ ਕੁਛ ਹੋਵਣਾ ਏ, ਸਭ ਕੁਝ ਜਾਣਦਾ ਸੀ ਪਾਲਣਹਾਰ ਸਾਰਾ। ਤੋ ਫਿਰ ਅੱਗੇ ਚੱਲ ਕੇ ਹੋਇਆ ਕੀ ਕਿ ਜਦੋਂ ਜੰਦੂ ਗੰਗੂ ਨੇ ਚੰਦ ਦਬੜਿਆਂ ਦੀ ਖਾਤਰ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਨੂੰ ਹੁਕੂਮਤ ਦੇ ਹਵਾਲੇ ਕਰ ਦਿੱਤਾ, ਪਾਤਸ਼ਾਹ ਨੂੰ ਮਾਤਾ ਗੁਜਰੀ ਤੇ ਉਹਨਾਂ ਦੇ ਬੱਚਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਗਿਆ। ਪਰ ਸਿੱਖ ਕੌਮ ਦੀ ਉਹ ਮਹਾਨ ਮਾਤਾ ਮਾਤਾ ਗੁਜਰੀ ਪੂਰੀ ਪੂਰੀ ਰਾਤ ਬੱਚਿਆਂ ਨੂੰ ਸਿੱਖਿਆਵਾਂ ਦਿੰਦੀ ਰਹੀ, ਚੜ੍ਹਦੀ ਕਲਾ ਵਾਲੀਆਂ ਗੱਲਾਂ ਦੱਸਦੀ ਰਹੀ। ਬੱਚਿਓ, ਤੁਸੀਂ ਸੂਬੇ ਦੇ ਕਚਹਿਰੀ ਜਾਣਾ ਹੈ, ਸੂਬੇ ਨੇ ਤੁਹਾਨੂੰ ਲਾਲਚਾਂ ਦੇਣੀਆਂ ਨੇ, ਤੁਹਾਨੂੰ ਡਰਾਵੇ ਦੇਣੇ ਨੇ, ਤੁਸੀਂ ਡੋਲਿਓ ਨਾ, ਥਿੜਕਿਓ ਨਾ, ਤੁਸੀਂ ਪੋਤੇ ਹੋ ਗੁਰੂ ਤੇਗ ਬਹਾਦਰ ਦੇ, ਜਿਸ ਤੇਗ ਬਹਾਦਰ ਨੇ ਦਿੱਲੀ ਜ਼ਾਲਮ ਦੇ ਦਰ ਤੇ ਜਾ ਕੇ ਮਨੁੱਖਤਾ ਨੂੰ ਬਚਾਉਣ ਦੇ ਖਾਤਰ ਆਪਣੇ ਸੀਸ ਦਾ ਟੀਕ ਠੀਕਰਾ ਉਸ ਦੇ ਦਰ ਤੇ ਫੋੜਿਆ ਸੀ। ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹੋ। ਜ਼ਾਲਮਾਂ ਨੇ ਹਰ ਮੁਮਕਿਨ ਕੋਸ਼ਿਸ਼ ਕਰਨੀ ਹੈ ਤੁਹਾਨੂੰ ਧਰਮ ਤੋਂ ਡੁਲਾਉਣ ਦੀ, ਪਰ ਬੱਚੇ ਕੀ ਜਵਾਬ ਦਿੰਦੇ ਹਨ? ਮਾਂ, ਵਕਤ ਆਉਣ ਦੇ, ਐਸਾ ਇਤਿਹਾਸ ਸਿਰਜਾਂਗੇ ਕਿ ਰਹਿੰਦੀ ਦੁਨੀਆ ਤੱਕ ਲੋਕੀ ਯਾਦ ਕਰਨਗੇ। ਤੋ ਪਾਤਸ਼ਾਹ ਨੇ ਬਹੁਤ ਮਹਾਨ ਕੁਰਬਾਨੀਆਂ ਕਰਕੇ ਜੋ ਇਤਿਹਾਸ ਸਿਰਜਿਆ, ਉਸ ਦੀਆਂ ਗਾਥਾਵਾਂ ਅੱਜ ਥਾਂ ਥਾਂ ਤੇ ਸੰਗਤਾਂ ਯਾਦ ਕਰ ਰਹੀਆਂ ਹਨ, ਸੁਣ ਰਹੀਆਂ ਹਨ, ਉਹਨਾਂ ਦੇ ਉਹ ਸੋਹਿਲੇ ਗਾ ਰਹੀਆਂ ਹਨ। ਤਾਂ ਇੱਕ ਬੜਾ ਸੁੰਦਰ ਕਿਸੇ ਨੇ ਲਿਖਿਆ, ਸ਼ਾਇਰ ਨੇ, ਕਹਿੰਦੇ ਭਾਈ ਲਾਲਚ ਬੋਲਿਆ ਗੰਗੂ ਦੇ ਸਿਰ ਚੜ੍ਹ ਕੇ, ਦਾਮਨ ਸੇਵਕ ਦਾ ਦਾਗਦਾਰ ਹੋਇਆ। ਸੋਨੇ ਚਾਂਦੀ ਦੇ ਚੰਦ ਸਿੱਕਿਆਂ ਤੋਂ ਮੈਲਾ ਗੰਗੂ ਦਾ ਬੁਰਾ ਕਿਰਦਾਰ ਹੋਇਆ। ਇਸ ਮੂਰਖ ਤੋਂ ਇਸ ਮੂਰਖ ਨੂੰ ਰਤਾ ਨਾ ਸ਼ਰਮ ਆਈ, ਹਰਸੂ ਲਾਲਚ ਨਾਲ ਐਸਾ ਲਾਚਾਰ ਹੋਇਆ। ਫੁੱਲਾਂ ਜਾਏ ਨਾਜ਼ੁਕ ਮਲੂਕ ਬੱਚੇ, ਹਵਾਲੇ ਮੌਤੇ ਕਰਨ ਗਦਾਰ ਹੋਇਆ। ਭਾਈ ਸੋਹਲ ਬੱਚੇ ਫੁੱਲਾਂ ਵਰਗੇ ਹਕੂਮਤ ਦੇ ਜ਼ੁਲਮਾਂ ਲਈ ਉਹਨਾਂ ਦੇ ਹਵਾਲੇ ਕਰਨ ਵਿੱਚ ਉਸਨੇ ਕੋਈ ਉਸਨੇ ਕੋਈ ਖੌਫ ਨਾ ਖਾਧਾ ਤੇ ਬੱਚੇ ਜ਼ਾਲਮ ਦੇ ਹਵਾਲੇ ਕਰ ਦਿੱਤੇ ਗਏ। ਫਤਵਾ ਕੀ ਮਿਲਿਆ? ਇਹਨਾਂ ਬੱਚਿਆਂ ਨੂੰ ਜ਼ਿੰਦਾ ਨੇਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿਓ। ਹੋਇਆ ਐਸਾ ਹੀ। ਫਿਰ ਜਲਾਦ ਮੰਗਾਏ ਗਏ, ਬੱਚੇ ਨੂੰ ਖੜਾ ਕੀਤਾ ਗਿਆ ਤੇ ਦੀਵਾਰਾਂ ਵਿੱਚ ਚਿੰਨ੍ਹਣਾ ਸ਼ੁਰੂ ਕਰ ਦਿੱਤਾ ਜਲਾਦ ਨੇ। ਐਸੀ ਦੁਖਦਾਈ ਘੜੀ ਵਿੱਚ ਕਹਿੰਦੇ ਜਲਾਦ ਦੀ ਆਤਮਾ ਵੀ ਰੋ ਪਈ। ਉਸਨੇ ਗੱਲ ਆਖੀ, ਭਾਈ ਮੈਂ ਹੁਕਮ ਦਾ ਬੱਧਾ ਹੋਇਆ, ਤੁਸੀਂ ਬੱਚੇ ਕਿਉਂ ਨਹੀਂ ਇਨ ਮੰਨ ਜਾਂਦੇ, ਇਸਲਾਮ ਕਬੂਲ ਕਰ ਲੈਂਦੇ ਤੇ ਮੌਤ ਤੁਸੀਂ ਬਚ ਜਾਓਗੇ। ਬੜਾ ਸੁੰਦਰ ਕਿਸੇ ਕਵੀ ਨੇ ਲਿਖਿਆ, ਜਲਾਦ ਬੱਧਾ ਹੁਕਮ ਦਾ, ਇੱਟਾਂ ਚਿਣਨ ਤਾਂ ਲੱਗ ਪਿਆ ਤੇ ਫਤਿਹ ਸਿੰਘ ਵੱਲ ਵੇਖ ਕੇ ਅੱਖਾਂ ਚੋਂ ਪਾਣੀ ਵਗ ਗਿਆ ਤੇ ਬੋਲਿਆ, ਐ ਬੱਚਿਓ ਅਨਿਆਈ ਮੋਤੇ ਮਰਦਿਓ, ਕੀ ਹੈ ਤੁਹਾਡਾ ਵਿਗੜਦਾ, ਇੱਕ ਵਾਰ ਸਜਦਾ ਕਰ ਦਿਓ, ਕੁਝ ਖੋਫ ਖਾਵੋ ਮੌਤ ਦਾ, ਗੱਲ ਮੰਨ ਲਓ ਸ਼ਰੀਕ ਦੀ, ਬੈਠੀ ਕਲੇਜਾ ਪਕੜ ਕੇ ਹੋਵੇਗੀ ਮਾਂ ਉਡੀਕਦੀ। ਪਰ ਫਿਰ ਸਾਹਿਬਜ਼ਾਦੇ ਫਤਿਹ ਸਿੰਘ ਨੇ ਕੀ ਉੱਤਰ ਦਿੱਤਾ? ਸੁਣ ਸਾਹਿਬਜ਼ਾਦਾ ਬੋਲਿਆ, ਸੁਣ ਐ ਜਲਾਦਾ ਭੋਲਿਆ, ਤੂੰ ਕਾਰ ਆਪਣੀ ਕਰੀ ਜਾ, ਦਿਲ ਕਾਸ ਨੂੰ ਹੈ ਡੋਲਿਆ, ਸਾਡੇ ਘਰ ਤਾਂ ਖੁਸ਼ੀ ਹੈ, ਗਮ ਦਾ ਕੋਈ ਨਾਂ ਨਹੀਂ, ਬੈਠੇ ਕਲੇਜਾ ਪਕੜ ਕੇ ਸਾਡੀ ਇਹੋ ਜਿਹੀ ਮਾਂ ਨਹੀਂ। ਨੂੰ ਚਕਿਰਤ ਕਰਨ ਵਾਲੀਆਂ ਗੱਲਾਂ ਕਰਕੇ ਉਹਨਾਂ ਛੋਟੇ ਛੋਟੇ ਬੱਚਿਆਂ ਨੂੰ, ਛੇ ਤੇ ਅੱਠ ਸਾਲ ਦੇ ਬੱਚਿਆਂ ਨੇ ਮਹਾਨ ਕੁਰਬਾਨੀਆਂ ਕੀਤੀਆਂ। ਦੂਜੇ ਪਾਸੇ ਚਮਕੌਰ ਦੀ ਕੱਚੀ ਗੜ੍ਹੀ ਅੱਜ ਵੀ ਸਾਨੂੰ ਵਾਜਾਂ ਮਾਰ ਰਹੀ ਹੈ, ਸਿੱਖਾ ਮੈਂ ਮਨੁੱਖਤਾ ਦੀ ਖਾਤਰ, ਸੱਚ ਅਤੇ ਹੱਕ ਦੀ ਖਾਤਰ ਮਹਾਨ ਕੁਰਬਾਨੀਆਂ ਦੇ ਕੇ ਤੁਹਾਡੀ ਸਿਰਜਣਾ ਕੀਤੀ ਸੀ। ਆਓ ਇਸੇ ਮਾਰਗ ਤੇ ਤੁਰ ਕੇ ਅੱਜ ਤੁਸੀਂ ਵੀ ਉਹ ਪਦਵੀਆਂ ਪ੍ਰਾਪਤ ਕਰੋ ਤਾਂ ਕਿ ਰੋਜ਼ ਅਰਦਾਸ ਵਿੱਚ ਤੁਹਾਨੂੰ ਯਾਦ ਕੀਤਾ ਜਾਵੇ। ਸਿੱਖ ਜਦੋਂ ਅਰਦਾਸ ਕਰਦਾ ਹੈ, ਤਾਂ ਫਿਰ ਇਹ ਬੋਲ ਪੜ੍ਹਦਾ, ਉਹਨਾਂ ਸ਼ਹੀਦਾਂ ਨੂੰ ਯਾਦ ਕਰਦਾ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਚਰਖੜੀਆਂ ਤੇ ਚੜ੍ਹੇ, ਬੰਦ ਬੰਦ ਕਟਵਾਏ, ਖੋਪਰੀ ਲੁਹਾਈਆਂ, ਆਰਿਆਂ ਨਾਲ ਚੀਰੇ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਚਮਕੌਰ ਦੀ ਕੱਚੀ ਗੜ੍ਹੀ ਵਿੱਚ ਜਦੋਂ ਚਾਲੀ ਭੁੱਖੇ ਭਾਣੇ ਸਿੰਘ ਦੁਸ਼ਮਣਾਂ ਨਾਲ ਲੜਦਿਆਂ ਸ਼ਹੀਦ ਹੋ ਗਏ, ਤਾਂ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਨੇ ਮੈਦਾਨੇ ਜੰਗ ਵਿੱਚ ਜਾਣ ਦੀ ਮੰਗ ਕੀਤੀ, ਤਾਂ ਆਪਣੇ ਹੱਥੀਂ ਗੁਰੂ ਸਾਹਿਬ ਨੇ ਉਸ ਨੂੰ ਸਜਾ ਕੇ ਮੈਦਾਨੇ ਜੰਗ ਵਿੱਚ ਤੋਰਿਆ। ਤੇ ਜਦੋਂ ਉਹ ਲੜਦਾ ਹੋਇਆ ਮੈਦਾਨੇ ਜੰਗ ਵਿੱਚ ਸ਼ਹੀਦ ਹੋ ਗਿਆ, ਤਾਂ ਫਿਰ ਛੋਟਾ ਪੁੱਤਰ ਜੁਝਾਰ ਸਿੰਘ ਅੱਗੇ ਆ ਕੇ ਕਹਿੰਦਾ, ਪਿਤਾ ਜੀ, ਮੈਨੂੰ ਰਣਤੱਤੇ ਵਿੱਚ ਜਾ ਕੇ ਜੂਝਣ ਦੀ ਆਗਿਆ ਦਿਓ, ਮੈਂ ਵੀ ਆਪਣੇ ਵੱਡੇ ਵੀਰ ਵਾਂਗ ਜੂਝ ਕੇ ਸ਼ਹੀਦੀ ਪਾ ਕੇ ਰੱਬ ਦੀ ਦਰ ਤੇ ਪ੍ਰਵਾਨ ਹੋ ਜਾਵਾਂਗਾ। ਤਾਂ ਗੁਰੂ ਸਾਹਿਬ ਨੇ ਗੱਲ ਆਖੀ ਸੀ ਕਿ ਪੁੱਤਰ, ਅੱਜ ਤੂੰ ਜੰਗ ਵਿੱਚ ਜਾਣ ਦੀ ਕੇਵਲ ਆਗਿਆ ਹੀ ਨਹੀਂ ਮੰਗੀ ਆਪਣੇ ਆਪ, ਬਲਕਿ ਤੇਰੇ ਇਸ ਇਤਿਹਾਸ ਤੋਂ ਸੇਧ ਲੈ ਕੇ ਆਉਣ ਵਾਲੀਆਂ ਨਸਲਾਂ ਜਦੋਂ ਕੋਈ ਜ਼ਾਲਮ ਜ਼ੁਲਮ ਕਰਨ ਲਈ ਤੁਲ ਜਾਏਗਾ ਤਾਂ ਸ਼ਹੀਦ ਹੋਣ ਲਈ ਸਿਰਾਂ ਤੇ ਕਫਨ ਬੰਨ੍ਹ ਕੇ ਮੈਦਾਨੇ ਜੰਗ ਵਿੱਚ ਜੂਝਿਆ ਕਰਨਗੀਆਂ। ਤੂੰ ਇੱਕ ਐਸਾ ਮਹਾਨ ਇਤਿਹਾਸ ਹੈ ਸਿਰਜਿਆ। ਤੋ ਪਾਤਸ਼ਾਹ ਨੇ ਉਸ ਨੂੰ ਫਿਰ ਮੈਦਾਨ ਜੰਗ ਅੰਦਰ ਜਾਣ ਦੀ ਆਗਿਆ ਦਿੱਤੀ ਤੇ ਸਾਹਿਬਜ਼ਾਦਾ ਲੜ ਕੇ ਸ਼ਹੀਦ ਹੋ ਗਿਆ। ਤੋ ਇਸ ਤਰ੍ਹਾਂ ਬਹੁਤ ਵੱਡਾ ਇਤਿਹਾਸ ਜੋ ਹੈ ਇਸ ਪੋਹ ਦੀਆਂ ਸੱਤ ਰਾਤਾਂ ਅੰਦਰ ਗੁਰੂ ਸਾਹਿਬ ਦੇ ਪਰਿਵਾਰ ਨੇ ਸਿਰਜਿਆ। ਤੋ ਆਓ ਅਸੀਂ ਸਭ ਮੁੜ ਕੇ ਸ਼ਬਦ ਵੱਲ ਤੁਰਦੇ ਹਾਂ ਕਿ ਸ਼ਬਦ ਦੀਆਂ ਬਾਕੀ ਪੰਕਤੀਆਂ ਸਾਨੂੰ ਕੀ ਉਪਦੇਸ਼ ਦਿੰਦੀਆਂ ਹਨ। ਮਰਨ ਮੁਨਸਾਂ ਸੂਰਿਆਂ ਹੱਕ ਹੈ, ਜੇ ਹੋਏ ਮਰੇ ਪਰਵਾਨੋ, ਸੂਰੇ ਸਹੀ ਅੱਗੇ ਆਖੀਏ, ਦਰਗਾਹ ਪਾਵਹਿ ਸਾਚੀ ਮਾਨੋ। ਸੂਰਮਾ ਉਹ ਹੈ, ਬਹਾਦਰ ਉਹ ਹੈ ਜੋ ਜਿਉਂਦਿਆਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਰਗੇ ਦੁਸ਼ਟਾਂ ਤੋਂ ਖਹਿੜਾ ਛੁਡਾ ਕੇ ਫਿਰ ਅੰਤ ਪਰ ਉਪਕਾਰ ਲਈ ਲੋੜ ਪੈਣ ਤੇ ਮਨੁੱਖਤਾ ਦੇ ਭਲੇ ਲਈ, ਗਰੀਬ ਤੇ ਮਜ਼ਲੂਮ ਦੀ ਰੱਖਿਆ ਲਈ ਆਪਣੇ ਸਵਾਸਾਂ ਦੀ ਪੂੰਜੀ ਕੁਰਬਾਨ ਕਰ ਦੇਵੇ। ਅਤੇ ਐਸਾ ਵਿਅਕਤੀ ਜਦੋਂ ਕੁਰਬਾਨ ਹੁੰਦਾ ਹੈ, ਉਹ ਰੱਬ ਦੀ ਦਰਗਾਹ ਵਿੱਚ ਪ੍ਰਵਾਨ ਹੋ ਜਾਂਦਾ ਹੈ। ਫਿਰ ਸੂਰੇ ਸਹੀ ਅੱਗੇ ਆਖੀਏ, ਦਰਗਾਹ ਪਾਵੇ ਸਾਚੀ ਮਾਨੋ। ਸੂਰਮੇ ਹੋ ਹੈ ਹੀ ਉਹ ਹਨ ਜੋ ਦਰਗਾਹ ਵਿੱਚ ਜਾ ਕੇ ਮਾਣ ਪ੍ਰਾਪਤ ਕਰਦੇ ਹਨ, ਵਡਿਆਈ ਪ੍ਰਾਪਤ ਕਰਦੇ ਹਨ। ਤੋ ਪਾਤਸ਼ਾਹ ਕਹਿੰਦੇ ਹਨ, ਦਰਗਾਹ ਮਾਣ ਪਾਵੇ, ਪਤ ਸਿਉ ਜਾਵੇਂ, ਆਗੈ ਦੂਖ ਨਾ ਲਾਗੇ। ਪਾਪੀ ਮਨੁੱਖ ਉਸ ਦਰਗਾਹ ਵਿੱਚ ਜਾ ਕੇ ਆਪਣੇ ਕੀਤੇ ਹੋਏ ਮਾੜੇ ਕਰਮਾਂ ਕਰਕੇ ਸਜ਼ਾ ਯਾਫਤਾ ਹੋ ਕੇ ਸਜ਼ਾਵਾਂ ਪਾਉਂਦਾ ਹੈ। ਪਰ ਜੋ ਸੂਰਮੇ ਹਨ, ਦਰਗਾਹ ਮਾਣ ਪਾਵੇ, ਉਹਨਾਂ ਨੂੰ ਦਰਗਾਹ ਵਿੱਚ ਮਾਣ ਮਿਲਦਾ ਹੈ, ਸਤਿਕਾਰ ਮਿਲਦਾ ਹੈ। ਉਹ ਪਤ ਨਾਲ ਸੰਸਾਰ ਵਿੱਚ ਜਿਉਂਦੇ ਹਨ ਤੇ ਪਤ ਨਾਲ ਹੀ, ਇੱਜ਼ਤ ਨਾਲ ਹੀ ਅੱਗੇ ਉਸ ਮਾਲਕ ਦੀ ਦਰਗਾਹ ਵਿੱਚ ਚਲੇ ਜਾਂਦੇ ਹਨ। ਕਰ ਏਕ ਧਿਆਵੇਂ ਤਾਂ ਫਲ ਪਾਵੇਂ, ਜਿਸ ਸੇਵੈ ਭਉ ਪਾਵੇ।
ਉਹ ਇਹ ਵਿਸ਼ਵਾਸ ਰੱਖਦੇ ਹੋਇਆਂ ਕਿ ਮਾਲਕ ਅਕਾਲ ਪੁਰਖ ਜੋ ਕੁੱਲ ਕਾਇਨਾਤ ਦਾ ਪੈਦਾ ਕਰਨ ਵਾਲਾ ਹੈ, ਉਹ ਹਰ ਥਾਂ ਤੇ ਮੌਜੂਦ ਹੈ, ਹਰ ਜੀਵ ਵਿੱਚ ਮੌਜੂਦ ਹੈ, ਜ਼ਰਰੇ ਜ਼ਰਰੇ 'ਚ ਮੌਜੂਦ ਹੈ, ਉਹ ਉਸ ਦੀ ਭਗਤੀ ਕਰਦੇ ਹਨ ਤੇ ਫਿਰ ਇਸ ਵਿਸ਼ਵਾਸ ਨਾਲ ਹੀ ਜੀਵਨ ਉਹ ਬਤੀਤ ਕਰਦੇ ਹਨ। ਉਹਨਾਂ ਨੂੰ ਅੱਗੇ ਕੋਈ ਦੁੱਖ ਨਹੀਂ ਸਹਿਣਾ ਪੈਂਦਾ। ਕਰ ਏਕ ਧਿਆਵੇਂ ਤਾਂ ਫਲ ਪਾਵੇ, ਜਿਤ ਸੇਵਿਆ ਭਉ ਭਾਗੈ। ਫਿਰ ਉਹਨਾਂ ਨੂੰ ਜੀਵਦਿਆਂ ਨਾ ਮੌਤ ਦਾ ਡਰ ਆਉਂਦਾ ਤੇ ਨਾ ਕਿਸੇ ਹੋਰ ਆਫਤ ਦਾ, ਉਹ ਬੇਫਿਕਰ ਹੋ ਕੇ ਜੀਉਂਦੇ ਆ, ਕਿਉਂਕਿ ਗੁਰੂ ਤੇਗ ਬਹਾਦਰ ਜੀ, ਜਿਹਨਾਂ ਨੂੰ ਅਸੀਂ ਸ਼ਹੀਦਾਂ ਦੇ ਸਰਤਾਜ ਵੀ ਆਖਦੇ ਹਾਂ, ਉਹਨਾਂ ਨੇ ਕਿਹਾ ਸੀ, ਭੈ ਕਾਹੂ ਕੋ ਦੇਤ ਨੇ ਨੇ ਭੈ ਮਾਨਤਾ। ਸੂਰਮਾ ਉਹ ਹੈ ਜੋ ਨਾ ਕਿਸੇ ਨੂੰ ਭੈ ਦੇਵੇ, ਨਾ ਕਿਸੇ ਦਾ ਭੈ ਮੰਨੇ। ਤੋ ਅੱਗੇ ਪਾਤਸ਼ਾਹ ਕਹਿੰਦੇ ਨੇ ਭਈ ਉੱਚਾ ਨਹੀਂ ਕਹਿਣਾ, ਮਨ ਮੇ ਰਹਿਣਾ, ਆਪੇ ਜਾਣੈ ਜਾਣੂ। ਉਹ ਹਉਮੈ ਤੇ ਹੰਕਾਰ ਵਿੱਚ ਆ ਕੇ ਕੋਈ ਕੁਬੋਲ ਨਹੀਂ ਬੋਲਦੇ, ਹਉਮੈ ਹੰਕਾਰ ਦੀ ਕੋਈ ਗੱਲ ਨਹੀਂ ਕਰਦੇ, ਨਿਮਰਤਾ ਸਹਿਤ ਜੀਵਨ ਜੀਂਦੇ ਹਨ ਅਤੇ ਚੰਗਾ ਜੀਵਨ ਜੀਉ ਕੇ ਸੰਸਾਰ ਤੋਂ ਕੂਚ ਕਰਦੇ ਹਨ। ਮਰਨ ਮੁਨਸਾਂ ਸੂਰਿਆਂ ਹੱਕ ਹੈ, ਜੋ ਹੋਏ ਮਰੇ ਪਰਵਾਨ। ਅੰਤ ਵਿੱਚ ਫੇਰ ਪਾਤਸ਼ਾਹ ਇਸ ਗੱਲ ਦੀ ਮੋਹਰ ਲਾਉਂਦੇ ਹਨ ਕਿ ਮਰਨਾ ਸਹੀ ਮਾਇਨੇ ਸੂਰਮਿਆਂ ਦੇ ਹੱਕ ਵਿੱਚ ਹੀ ਆਇਆ ਹੈ। ਨਹੀਂ, ਸਹੀ ਮੌਤ ਹੀ ਸੂਰਮਿਆਂ ਦੀ ਹੈ ਜੋ ਬਹਾਦਰਾਂ ਵਾਂਗ ਸੱਚ ਅਤੇ ਹੱਕ ਦੀ ਖਾਤਰ, ਗਰੀਬ ਤੇ ਮਜ਼ਲੂਮ ਦੀ ਖਾਤਰ, ਜ਼ੁਲਮ ਨੂੰ ਠੱਲ ਪਾਉਣ ਲਈ ਆਪਣਾ ਆਪ ਕੁਰਬਾਨ ਕਰ ਦਿੰਦੇ ਨੇ। ਆਓ ਇਸ ਸ਼ਹੀਦੀ ਹਫ਼ਤੇ ਵਿੱਚ ਅਸੀਂ ਵੀ ਉਹਨਾਂ ਸ਼ਹੀਦਾਂ ਨੂੰ ਯਾਦ ਕਰਕੇ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਆਪਣਾ ਜੀਵਨ ਜਿਹੜਾ ਹੈ ਉਹ ਬਤੀਤ ਕਰੀਏ, ਤਾਂ ਹੀ ਗੁਰੂ ਦੀਆਂ ਖੁਸ਼ੀਆਂ ਅਸੀਂ ਪ੍ਰਾਪਤ ਕਰ ਸਕਦੇ ਹਾਂ। ਆਓ ਅੰਤ ਵਿੱਚ ਫਤਿਹ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।